ਹੈਲੋ ਜੀ, ਸਤਿ ਸ੍ਰੀ ਅਕਾਲ ਜੀ। ਮੈਂ ਮਨਜੀਤ ਕੌਰ ਮਾਨ, ਆਪ ਸਭ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਸੱਚੇ ਪਾਤਸ਼ਾਹ ਵਾਹਿਗੁਰੂ ਜੀ ਆਪ ਨੂੰ ਚੜ੍ਹਦੀ ਕਲਾ 'ਚ ਰੱਖੇ। ਸੋ ਅੱਜ ਆਪਾਂ ਜਿਹੜੀ ਵੀਡੀਓ ਬਣਾ ਰਹੇ ਹਾਂ ਜੀ, ਸਾਰੀ ਚੁੰਨੀਆਂ ਵਾਲੇ ਸੂਟਾਂ ਦੀ ਬਣਾ ਰਹੀ ਹਾਂ। ਅਸੀਂ ਬੋਲ ਰਹੇ ਹਾਂ ਜੀ ਮੌੜ ਮੰਡੀ, ਜ਼ਿਲ੍ਹਾ ਬਠਿੰਡਾ, ਦਸਮੇਸ਼ ਨਗਰ, ਗਲੀ ਨੰਬਰ 2। ਸਾਡੇ ਚੈਨਲ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ, ਸ਼ੇਅਰ ਜ਼ਰੂਰ ਕਰੋ। ਪਲੀਜ਼ ਕਮੈਂਟ ਵੀ ਵਧੀਆ ਵਧੀਆ ਕਰਿਆ ਕਰੋ ਤੇ ਬਾਕੀ ਤੁਹਾਡੀ ਮਿਹਰਬਾਨੀ, ਬਹੁਤ ਸਾਥ ਦੇ ਰਹੇ ਹੋ। ਆ ਗਿਆ ਜੀ, ਇਹ ਕੱਪੜਾ ਹੈ ਰਿਓਨ ਨਹੀਂ ਹੈਗਾ, ਪਰ ਰਿਓਨ ਟਾਈਪ ਤੇ ਹੈ, ਸੌਫਟ ਜਿਹਾ। ਆ ਲਓ ਜੀ, ਆ ਇਹਦੇ ਫੁੱਲ ਆ ਜੀ ਮੂਹਰੇ, ਨਾਲ ਇਹਦੇ ਆਰੀ ਵਰਕ ਕੀਤਾ ਹੋਇਆ ਸਾਰੇ ਕਿਤੇ, ਤੇ ਆ ਇਹਦੀਆਂ ਆ ਗਈਆਂ ਜੀ ਬਾਜੂ, ਤੇ ਨੀਚੇ ਇਹਦੇ ਲੈਸ ਲੱਗੀ ਹੋਈ। ਦੀਪੂ ਤੇਰਾ ਹਨੇਰਾ ਪੈ ਰਿਹਾ। ਨੀਚੇ ਇਹਦੇ ਲੈਸ ਲੱਗੀ ਹੈ, ਫੁੱਲ ਲੈਂਥ ਦਾ, ਤੇ ਪਲੇਨ ਇਹਦੀ ਸਲਵਾਰ ਹੈ ਜੀ, ਤੇ ਇਹਦੇ ਨਾਲ ਹੈ ਜੀ ਫੁੱਲ ਪਿਓਰ ਦੀ ਚੁੰਨੀ। ਫੁੱਲ ਪਿਓਰ ਦੀ ਚੁੰਨੀ। ਆ ਦੇਖੋ ਜੀ, ਆ ਚੱਕੋ, ਫੁੱਲ ਪਿਓਰ ਦੀ ਇਹਦੇ ਨਾਲ ਚੁੰਨੀ ਹੈ ਜੀ।
ਤੇ ਰੇਟ ਜਾਣ ਕੇ ਤੁਸੀਂ ਸ਼ੌਕ ਹੋ ਜਾਓਗੇ।
ਬਹੁਤ ਸੋਹਣਾ ਪਾਰਟੀ ਵੀਅਰ ਕੱਪੜਾ, ਤੇ ਜਿਹੜਾ ਇਹ ਤੁਹਾਨੂੰ ਬਾਜ਼ਾਰ ਚੋਂ 1000 900 ਦਾ ਮਿਲੂਗਾ, ਆਪਾਂ ਦੇ ਰਹੇ ਹਾਂ ਸਿਰਫ 850 ਰੁਪਏ ਦਾ।
ਓਨਲੀ ਔਨ 850।
ਹਾਂ, ਇਹ ਸੀ ਆਪਣਾ ਜੀ ਪਹਿਲਾ ਕਲਰ। ਉਹ ਮਹਿਰੂਨ ਜਾਂ ਉਹ ਵਾਈਨ ਕਲਰ ਸੀ ਦੀਪੂ, ਹਨਾ? ਉਹ ਵਾਈਨ ਕਲਰ ਸੀ, ਆ ਮਹਿਰੂਨ। ਸੱਚ ਫੋਟੋ ਦਿਖਾਉਣਾ ਭੁੱਲ ਗਈ। ਉਹ ਵਾਈਨ ਜਿਹਾ ਕਲਰ ਆ ਵੀਰੇ, ਇਹ ਮਹਿਰੂਨ ਜਿਹਾ ਜਿਹੜਾ ਹੁਣ ਆਇਆ। ਇਹ ਕਾਟਨ ਦੇ ਹੈਗੇ, ਇਹਨਾਂ ਤੇ ਹਲੇ ਕੋਈ ਲਾਈਨਿੰਗ ਲੂਨਿੰਗ ਨਹੀਂ ਲੱਗਦੀ। ਇਹ ਨਾ ਸੋਚੋ ਵੀ ਇਹਨਾਂ ਥੱਲੇ ਲਾਈਨਿੰਗ ਲੱਗਣੀ ਹੈ, ਬਿਲਕੁਲ ਨਹੀਂ ਲੱਗਣੀ ਲਾਈਨਿੰਗ। ਆਹ ਦੇਖੋ ਜੀ, ਆਹ ਦੇਖੋ ਜੀ, ਇਹਦੇ ਫੁੱਲ ਬਣੇ, ਆਹ ਇਹਦੀਆਂ ਬਾਜੂ ਹੈ। ਉਹ ਵਾਈਨ ਕਲਰ ਹੈ ਵੀਰੇ, ਇਹ ਮਹਿਰੂਨ ਹੈ। ਆਹ ਦੇਖੋ, ਸਾਰਾ ਆਰੀ ਵਰਕ ਕੀਤਾ ਹੋਇਆ ਜਿਹਦੇ ਤੇ, ਥੱਲੇ ਫਿਨਿਸ਼ਿੰਗ ਦਿੱਤੀ ਹੋਈ ਹੈ ਗੋਟੇ ਦੀ। ਬਹੁਤ ਸੋਹਣੀਆਂ ਪਾਰਟੀ ਵੇਅਰ ਲੁੱਕ ਹੈ, ਕਾਟਨ ਦੇ ਸੂਟ ਹੈ ਜੀ, ਬਹੁਤ ਸੋਹਣੀ ਸੌਫਟ ਕਾਟਨ ਹੈ। ਤੇ ਵੀਰੇ ਚੁੰਨੀ ਨਾ ਖੁਲ੍ਹਾਓ, ਚੁੰਨੀ ਜਮਾਂ ਇਹਦੇ ਨਾਲ ਦੀ ਹੋਈ ਹੈ, ਕਿਉਂਕਿ ਤੈਹਾਂ ਮਾਰਨੀਆਂ ਬਹੁਤ ਔਖੀਆਂ। ਆ ਦੇਖੋ, ਜਿਵੇਂ ਆਹ ਚੁੰਨੀ ਹੈ ਨਾ ਜੀ ਪਿਓਰ ਦੀ, ਆਹ ਐਵੇਂ ਚੁੰਨੀ ਇਹਦੀ ਹੈ, ਇਹ ਐਵੇਂ ਬਣੂਗਾ।
ਇੱਕ ਇਹਦੇ ਵਿੱਚ ਆ ਗਿਆ ਜੀ ਹਰਾ ਕਲਰ, ਹਰਾ ਫਰੋਜੀ ਆ। ਇਹ ਹਰਾ ਫਰੋਜੀ ਆ, ਕਿਹੜਾ ਦੀਪੂ ਇਹ?
ਫਰੋਜੀ ਆ।
ਨੀਲੇ ਜਿਹੇ ਟਾਈਪ ਤੇ ਆ। ਦੇਖੋ ਜੀ ਕਿੰਨਾ ਸੋਹਣਾ ਕਲਰ ਹੈ ਇਹ। ਆ ਦੇਖੋ, ਸਿਰਫ 850 ਦਾ, ਨਾਲ ਫੁੱਲ ਪਿਓਰ ਦੀ ਚੁੰਨੀ ਤੇ ਕਾਟਨ ਦਾ ਇਹ ਸੂਟ ਹੈ। ਜਿਵੇਂ ਆਪਾਂ ਕਹਿੰਦੇ ਨੇ ਨਾ ਵੀ ਰਿਓਨ ਕਾਟਨ ਉਵੇਂ ਜਿਹੀ ਹੈ, ਪਰ ਰਿਓਨ ਨਹੀਂ ਹੈਗੀ, ਸੌਫਟ ਜੀ ਕਾਟਨ ਹੈ ਜੀ। ਆ ਦੇਖੋ ਕਿੱਡਾ ਸੋਹਣਾ ਕਲਰ ਹੈ ਇਹ। ਆ ਦੇਖੋ ਜੀ,
ਇਹ ਤਾਂ ਕਲਰ ਵੀ ਰਿਚ ਕਲਰ ਆ ਰਿਹਾ ਨਾ।
ਬਹੁਤ ਜ਼ਿਆਦਾ ਸੋਹਣਾ ਕਲਰ ਆ। ਬਾਜੂ ਆ ਗਈਆਂ ਜੀ, ਆਰੀ ਵਰਕ ਦਾ ਕੰਮ ਕੀਤਾ ਹੋਇਆ ਜੀ ਸਾਰੀ ਤੇ ਥੱਲੇ ਫਿਨਿਸ਼ਿੰਗ ਦਿੱਤੀ ਹੋਈ ਹੈ। ਇਹ 46, 47, 48 ਇੰਚ ਜਿੰਨਾ ਮਰਜ਼ੀ ਤਿਆਰ ਕਰ ਲਓ। ਤੇ ਆਹ ਇਹਦੀ ਚੁੰਨੀ ਹੈ ਜੀ। ਇਹਦੀ ਫੋਟੋ ਤਾਂ ਦਿਖਾਉਣ ਦਾ ਦੀਪੂ ਨੀਲੇ ਦੀ ਹੈ।
ਦਿਖਾਤੀ। ਦਿਖਾਤੀ। ਇਹ ਤਿੰਨ ਸੀ, ਇੱਕ ਲੈ ਗਿਆ।
ਆ ਗਿਆ ਜੀ 995 ਚ। ਇਹ ਆ ਗਏ ਥੋੜੇ ਜਿਹੇ ਪਾਰਟੀ ਵੀਅਰ ਸੂਟ, ਲੀਲਾ ਬ੍ਰਾਂਡ ਦੇ। ਉਹ ਏਕੇ ਬ੍ਰਾਂਡ ਦੇ ਸੀ ਵੀਰੇ, ਇਹ ਲੀਲਾ ਬ੍ਰਾਂਡ ਦੇ ਹੈ। ਆਹ ਤਾਂ ਸਿਰਾ ਗੱਲਬਾਤ ਹੈ ਵੀਰੇ। ਇਹ ਆ ਗਏ ਜੀ ਮਸਲੀਨ ਦੇ ਸੂਟ।
Muslin cotton.
ਆਹ ਦੇਖੋ ਜੀ, ਇਹ ਹੈ ਜੀ, ਇਹਦੀ ਸਲਵਾਰ ਕਾਟਨ ਦੀ ਹੈ ਤੇ ਕੁੜਤੀ ਇਹਦੀ ਮਸਲੀਨ ਦੀ ਹੈ ਜੀ। ਇਹ ਖੜ ਜਾ ਦੀਪੂ। ਆਹ ਦੇਖੋ ਜੀ ਕਿੰਨੀ ਸੋਹਣੀ ਫਿਨਿਸ਼ਿੰਗ ਦਿੱਤੀ ਹੋਈ ਹੈ ਨੀਚੇ, ਨਾਲ ਆਰੀ ਵਰਕ ਕੀਤਾ ਹੋਇਆ। ਇਹਦੀ ਕੀਮਤ ਹੈ ਜੀ 995। ਚੁੰਨੀ ਅਸੀਂ ਇੱਕ ਦੀ ਖੋਲ ਕੇ ਦਿਖਾ ਦਿੰਦੇ ਹਾਂ, ਬਾਕੀ ਦੀ ਤੁਸੀਂ ਸਮਝ ਜਾਓ। ਆਹ ਦੇਖੋ ਜੀ, ਸਾਰੇ ਇਹਦੇ ਆਹ ਦੇਖ, ਦਿਖਾਈ ਦੀ ਇੱਥੇ ਲੀਲਾ ਬ੍ਰਾਂਡ ਦੇ ਵੀਰੇ। ਆਹ ਦੇਖੋ ਸਾਰੇ ਆਰੀ ਵਰਕ ਹੈ, ਨੀਚੇ ਫਿਨਿਸ਼ਿੰਗ ਦੀ। ਪੁੱਤਰ ਹਨੇਰਾ ਪੈ ਰਿਹਾ
ਨਹੀਂ ਦਿਖਾਤੀ ਤਾਂ ਮੈਂ।
ਆਹ ਤੂੰ ਮਾੜਾ ਪਿੱਛੇ ਹਟ ਕੇ ਦਿਖਾ। ਇਹਦੀ ਕੀਮਤ ਹੈ ਸਿਰਫ 995 ਜੀ। ਨਾਲ ਹੈ ਜੀ ਮਸਲੀਨ ਦੀਆਂ ਚੁੰਨੀਆਂ, ਦੇਖੋ ਖੁੱਲੀਆਂ ਡੁੱਲੀਆਂ 2.5 ਮੀਟਰ ਦੀਆਂ, ਬਹੁਤ ਸੋਹਣੀਆਂ। ਦੇਖੋ ਕਿੱਡੇ ਸੋਹਣੇ ਲੜ ਆ ਇਹਨਾਂ ਦੇ। ਆ ਦੇਖੋ ਚੁੰਨੀ ਤੁਹਾਨੂੰ ਇੱਕ ਖੋਲ ਕੇ ਦਿਖਾਵਾਂਗੇ। ਆ ਦੇਖੋ ਪੂਰੀਆਂ ਸੋਹਣੀਆਂ ਮਸਲੀਨ ਦੀਆਂ ਚੁੰਨੀਆਂ, ਮਸਲੀਨ ਦੀ ਸ਼ਰਟ ਤੇ ਇਹਦੀ ਸਲਵਾਰ ਹੈ ਜਿਹੜੀ ਉਹ ਕਾਟਨ ਦੀ ਹੈ। ਸਿਰਫ 995 ਦਾ। ਤੇ ਇੱਕ ਇਹਦੇ ਵਿੱਚ ਆ ਗਿਆ ਜੀ ਯੈਲੋ ਕਲਰ। 995 ਚ ਸੂਟ ਤੁਹਾਨੂੰ ਮਿਲ ਜਾਊਗਾ। ਰੰਗ ਸਾਰੇ ਬਹੁਤ ਸੋਹਣੇ ਆ। ਆਹ ਲੱਡੂ ਰੰਗਾ ਰੰਗ ਹੈ ਵੀਰੇ। ਆਹ ਦੇਖੋ, ਆ ਬਸ ਇਹਨੂੰ ਆਹ ਦਿਖਾ ਦੇ ਕਢਾਈ। ਇਹ ਲੱਡੂ ਰੰਗਾ ਰੰਗ ਹੈ ਜੀ, ਜੇ ਇੰਨੀ ਮਰਜ਼ੀ ਲੈਂਥ ਕਢਾਇਓ। ਆ ਦੇਖੋ ਆਰੀ ਵਰਕ ਕੀਤਾ, ਫਿਨਿਸ਼ਿੰਗ ਹੈ। ਤੇ ਆ ਇਹਦਾ ਆ ਗਿਆ ਜੀ ਨਾਲ ਦੁਪੱਟਾ ਬਾਰਡਰ ਵਾਲਾ। ਦੇਖੋ ਕਿੱਡਾ ਸੋਹਣਾ ਦੁਪੱਟਾ ਹੈ।
ਇੱਕ ਇਹਦੇ ਵਿੱਚ ਆ ਗਿਆ ਜੀ 995 ਵਾਲੇ 'ਚ ਪਿੰਕ। ਇਹਦੇ ਵਿੱਚ ਇੱਕ ਮਹਿਰੂਨ ਕਲਰ ਵੀ ਸੀਗਾ ਜੀ, ਉਹ ਕੈਨੇਡਾ ਦੀ ਭੈਣ ਨੇ ਪਹਿਲੀਆਂ 'ਚ ਖਰੀਦ ਲਿਆ। ਨਹੀਂ, ਮਹਿਰੂਨ ਨਹੀਂ ਸੀ, ਸੌਰੀ, ਫਰੋਜੀ। ਉਹਨੇ ਪਹਿਲੀਆਂ 'ਚ ਕਹਿਤਾ ਵੀ ਉਹਨੂੰ ਮੈਂ ਪਹਿਲੀਆਂ 'ਚ ਦਿਖਾਤਾ, ਉਹਨੇ ਰਖਵਾ ਲਿਆ, ਉਹਨੂੰ ਉਹਦਾ ਜੀ ਸੀਗਾ ਭੈਣ ਦਾ, ਉਹਦਾ ਆਰਡਰ ਤਿਆਰ ਹੋਈ ਜਾਂਦਾ। ਆਹ ਦੇਖੋ ਜੀ, ਆਹ ਆ ਗਿਆ ਜੀ ਮਰਜੈਂਟਾ। ਮਰਜੈਂਟਾ ਆਰੀ ਵਰਕ ਕੀਤਾ ਹੋਇਆ, ਥੱਲੇ ਫਿਨਿਸ਼ਿੰਗ ਹੈ ਤੇ ਆਹ ਆ ਗਈ ਜੀ ਇਹਦੀ ਚੁੰਨੀ। ਕਿੰਨੀ ਸੋਹਣੀ ਬਾਰਡਰ ਵਾਲੀ ਚੁੰਨੀ ਹੈ ਇਹਦੀ। ਮਸਲੀਨ ਦੀ ਚੁੰਨੀ ਹੈ ਵੀਰੇ, ਮਸਲੀਨ ਦੀ ਸ਼ਰਟ ਆ ਤੇ ਬਾਟਮ ਇਹਦੀ ਕਾਟਨ ਹੈ ਤੇ ਓਨਲੀ 800, 995 ਰੁਪਏ 'ਚ ਪੂਰਾ ਵਧੀਆ ਖੁੱਲ੍ਹਾ ਡੁੱਲਾ ਸੂਟ ਬਣੂਗਾ ਜੀ। ਇਹਦੇ ਵਿੱਚ ਤਿੰਨ ਕਲਰ ਸੀਗੇ ਜੀ। ਇੱਕ ਮਾਤਾ ਬਠਿੰਡੇ ਦੀ ਮੇਰੇ ਤੇ ਸਿੱਟ ਦਿੰਦੀ ਹੈ ਸਾਰਾ ਕੁਛ, ਉਹ ਮੈਨੂੰ ਕਹਿੰਦੇ ਵੀ ਆਪਦੇ ਪਸੰਦ ਦੇ ਭੇਜੋ, ਤੇ ਫਿਰ ਮੈਂ ਉਹਨਾਂ ਨੂੰ ਆਪਦੇ ਪਸੰਦ ਦਾ ਇਹਦੇ ਨਾਲ ਦਾ ਇੱਕ ਉਹ ਸੀਗਾ ਲਾਈਟ ਫਰੋਜੀ, ਉਹ ਮੈਂ ਉਹਨਾਂ ਨੂੰ ਭੇਜਤਾ ਕਿਉਂਕਿ ਉਹ ਮੇਰੇ ਤੇ ਬਹੁਤ ਵਿਸ਼ਵਾਸ ਕਰਦੇ ਆ। ਇਹ 1050 ਦਾ ਜੀ। ਇਹਦੇ ਨਾਲ ਫੁੱਲ ਪਿਓਰ ਦੀ ਚੁੰਨੀ ਹੈ ਤੇ ਫੁੱਲ ਕਾਟਨ ਦਾ ਇਹ ਸਾਰਾ ਸੂਟ ਹੈ। ਤੇ ਜਿਹੜਾ ਸੂਟ ਹੈ ਇਹ ਵੀਰੇ ਸਿਰਾ ਗੱਲਬਾਤ ਆ, ਬਸ ਪੁੱਛੋ ਨਾ ਇਹ ਸੂਟ ਬਾਰੇ ਤੁਸੀਂ। ਆਹ ਦੇਖੋ, ਆਹ ਦੇਖੋ ਦੇਖੋ, ਆਹ ਕੀ ਚੀਜ਼ ਹੈ? ਬਾਜੂ ਤੇ ਆ।
ਪਤਾ ਨਹੀਂ।
ਆਹ ਫੁੱਲ ਜਾ ਕੀ?
ਇਹ ਬੈਕ ਸਾਈਡ ਲੱਗਦਾ ਹੈ।
ਇਹ ਬੈਕ ਸਾਈਡ ਵੀ ਹੈ ਹਨਾ। ਇਹ ਆ ਗਿਆ ਜੀ।
ਕੱਪੜਾ ਕਿੰਨਾ ਵਧੀਆ ਨਾ ਇਹ।
ਹਾਂ, ਇਹ ਆ ਗਿਆ ਜੀ ਥੋੜਾ ਜਿਹਾ ਮਸਲੀਨ ਟਾਈਪ ਤੇ, ਜਿਵੇਂ ਆਪਾਂ ਕਹਿੰਦੇ ਨੇ ਮਸਲੀਨ ਟਾਈਪ ਤੇ ਕੱਪੜਾ, ਉਵੇਂ ਆ ਗਿਆ। ਆ ਲਓ ਜੀ। ਮੈਂ ਗਲਤ ਤਾਂ ਨਹੀਂ ਦਿਖਾਈ ਜਾਂਦੀ ਹੈ ਦੀਪੂ? ਗਲਤ ਦਿਖਾਈ ਜਾਂਦੀ ਆ ਉਹ?
ਪਤਾ ਨਹੀਂ।
ਐ ਨੂੰ ਆਊਗਾ।
ਐ ਵੀ ਹੋ ਸਕਦਾ, ਪਤਾ ਨਹੀਂ ਦੇ। ਨਹੀਂ, ਮੇਰੇ ਥੱਲੇ ਬਾਰਡਰ ਹੈਗਾ।
ਇੱਥੇ।
ਹਾਂ, ਬਾਰਡਰ ਆ।
ਅੱਛਾ, ਫਿਰ ਉਹ ਫੁੱਲ ਗਲੇ ਕੋਲੇ ਆਊਗਾ।
ਹਾਂ।
ਹਾਂ, ਇੱਥੋਂ ਮੋੜਿਆ ਹੋਇਆ ਹਨਾ, ਇੱਧਰ ਤਾਂ ਨਹੀਂ ਮੋੜਿਆ, ਦੇਖ।
ਇਹ ਪਰਲਾ ਪਾਸਾ ਘੁਮਾ ਕੇ ਦੇਖੀ ਤਾਂ ਉਰਲਾ।
ਹਾਂ, ਇੱਧਰ ਕੰਨੀ ਆ ਗਈ।
ਪਿਛਲਾ ਪਾਸਾ ਘੁਮਾਈ ਤਾਂ।
ਪਿਛਲੇ ਪਾਸੇ ਤਾਂ ਸਲਵਾਰ ਆ। ਆਹ ਦੇਖੋ ਜੀ, ਆਹ ਮੈਨੂੰ ਲੱਗਦਾ ਗਲ ਕੋਲੇ ਆਊਗਾ। ਆ ਜਿਹੜਾ ਫੁੱਲ ਜਿਹਾ ਗਲ ਕੋਈ ਮੈਨੂੰ ਨਹੀਂ ਪਤਾ। ਹਾਂ, ਇੱਧਰੋਂ ਆ ਦੀਪੂ ਸਿੱਧਾ ਪਾਸਾ, ਆ ਨੀਚਲਾ ਪਾਸਾ ਆ ਗਿਆ। ਆ ਪੱਤੇ ਥੱਲੇ ਆਉਣਗੇ। ਆਓ ਆਹ ਦੇਖ, ਇੱਧਰੋਂ ਵੀ ਆ ਫੁੱਲ, ਇਹ ਥੱਲੇ ਆਊਗਾ ਫੁੱਲ, ਆ ਦੇਖ ਮੁੜਿਆ ਹੋਇਆ।
ਮੇਰੇ ਉਸ ਬੈਕ ਸਾਈਡ ਆ ਉਹ ਬੰਮੇ। ਹਾਂ, ਸਦ ਬੈਕ ਸਾਈਡ ਆ, ਆਹ ਸਿੱਧਲਾ ਪਾਸਾ ਇਹਦਾ।
ਬੈਕ ਸਾਈਡ ਤੇ ਕਿਵੇਂ ਵਰਕ ਕਰਨਗੇ? ਮੂਹਰਲਾ ਪਾਸਾ ਹੈ।
ਪਤਾ ਨਹੀਂ, ਘੁਮਾ ਕੇ ਦੇਖੀ ਇੱਕ ਵਾਰੀ।
ਨਹੀਂ ਭਰਾਵਾ।
ਇਹ ਸੂਟ 'ਚ ਆਪਣੀ ਉਲਝਣ ਪੈ ਗਈ।
ਆਹ ਦੇਖੋ ਜੀ, ਆਹ ਨੀਚੇ ਪਾਸਾ ਦੀਪੂ, ਹਾਂ ਨੀਚੇ ਆਉਂਦਾ। ਫੇਰ ਹੀ ਆਹ ਫੁੱਲ ਹੈ ਇੱਧਰ ਪਿਛਲੇ ਪਾਸੇ ਨੀਚੇ ਆਊਗਾ, ਮਗਰ ਮੂਹਰੇ ਫੁੱਲ। ਤੇ ਆਹ ਸੀ ਵੀਰੇ ਇਹਦੀ ਫੁੱਲ ਪਿਓਰ ਦੀ ਚੁੰਨੀ। ਆਹ ਦੇਖੋ ਜੀ, ਇਹਦੇ ਨਾਲ 2.5 ਮੀਟਰ ਦੀ ਮਾੜੀ ਮਾੜੀ ਐ ਲੈਸ ਮਕੈਸ ਜੀ ਲੱਗੀ ਆਈ। ਆਹ ਦੇਖੋ।
ਉਹ ਚਾਨਣ ਘੱਟ ਆ ਤਾਂ ਕਰਕੇ ਹੋਣਾ।
ਆਹ ਦੇਖੋ ਜੀ ਇਹਦੀ ਚੁੰਨੀ, ਫੁੱਲ ਪਿਓਰ ਦੀ ਚੁੰਨੀ, ਕਿੱਡੀ ਸੋਹਣੀ ਖੁੱਲੀ ਡੁੱਲੀ, ਕੈਨੇਡਾ ਦੇ ਪੱਤਿਆਂ ਵਾਲਾ ਡਿਜ਼ਾਈਨ ਆ ਇਹਦੇ ਤੇ। ਦੇਖੋ।
ਲਕੇਡਾ ਲਕੇਡਾ।
ਆਹ ਦੇਖੋ, ਆਹ ਦੇਖੋ।
ਆਹ ਪਿਆ ਲਕੇਡਾ ਸਮਾਰ ਕੇ।
ਇਹ ਕਮੀਜ਼ ਆਏ ਆ ਵੀਰੇ।
ਇਹ ਆਪਾਂ ਲਕੇਡਾ ਵਾਲਿਆਂ ਨੂੰ ਭੇਜ ਦਾਂਗੇ ਇੱਕ ਅੱਧੇ ਨੂੰ।
ਇਹ ਫੁੱਲ ਜਿਹਾ ਥੱਲੇ ਹੀ ਆਊਗਾ।
ਐਵੇਂ ਜੀ।
ਹਾਂ।
ਇੱਕ ਅੱਧੇ ਆਪਾਂ ਲਕੇਡਾ ਦੇ ਕਸਟਮਰ ਨੂੰ ਭੇਜ ਦਾਂਗੇ।
ਇਹਦਾ 1050 ਰੁਪਏ ਰੇਟ ਹੈ ਵੀਰੇ। ਤੇ ਇੱਕ ਇਹਦੇ ਚ ਆ ਗਿਆ ਵੀਰੇ ਆਹ ਕਲਰ।
ਇਹਦਾ ਸ਼ੋਅ ਕਰਦੇ, ਖੋਲਣ ਦੀ ਲੋੜ ਨਹੀਂ।
ਮਾੜਾ ਮਾੜਾ ਆ ਹੈ।
ਖੋਲਣ ਦੀ ਲੋੜ ਨਹੀਂ, ਬਸ ਸ਼ੋਅ ਕਰ ਦਿਆ ਕਰੋ।
ਹਾਂ, ਆਫ ਵਾਈਟ ਜਿਹਾ ਵੀਰੇ, ਮਾੜੀ ਮਾੜੀ ਇਹ ਕੁੜਤੀ ਨਾ ਮਸਲੀਨ ਟਾਈਪ ਤੇ ਆ। ਆਹ ਦੇਖੋ ਜੀ, ਇਹ ਵੀ ਇਹਦੇ ਬਸ ਆ ਫੁੱਲ ਜੇ ਬਣੇ ਹੋਏ ਆ ਮਗਰ ਮੂਹਰੇ, ਇਹਦੇ ਮਗਰ ਵੀ ਆ ਫੁੱਲ, ਮੂਹਰੇ ਵੀ ਆ। ਤੇ ਆਹ ਇਹਦੀ ਖੁੱਲੀ ਡੁੱਲੀ ਚੁੰਨੀ ਆ ਗਈ ਜੀ ਇਸ ਕਲਰ ਦੀ। ਫੁੱਲ ਪਿਓਰ ਦੀਆਂ ਚੁੰਨੀਆਂ ਸਿਰਫ 1050 ਦਾ। ਤੇ ਆਹ ਸੂਟ ਦੁਬਾਰੇ ਉਹ ਆ ਗਏ ਵੀਰੇ, ਤੁਹਾਡੇ ਦੇਖੇ ਪਰਖੇ ਸੂਟ ਹੈ। ਇੱਕ ਖੋਲੂੰਗੀ ਵੀਰੇ, ਕਿਉਂਕਿ ਮੇਰੀ ਸਿਹਤ ਨਹੀਂ ਠੀਕ, ਨਹੀਂ ਸਾਰੇ ਖੋਲ ਕੇ ਵੀ ਦਿਖਾਉਂਦੀ, ਅੰਦਾਜ਼ਾ ਲਾ ਲਿਓ ਤੁਸੀਂ। ਇਹ ਡਿਜ਼ਾਈਨ ਆਪਣੇ ਕੋਲੇ ਪਹਿਲਾਂ ਵੀ ਬਹੁਤ ਆਇਆ ਸੀ, ਪਰ ਹੁਣ ਇਹ ਥੋੜ੍ਹਾ ਜਿਹਾ ਰੁਕ ਗਿਆ ਹੈ। ਇਹਦੇ ਮਗਰ ਮੂਹਰੇ ਡਿਜ਼ਾਈਨ ਬਣਿਆ ਹੋਇਆ, ਬਹੁਤ ਸੋਹਣੀ ਚੀਜ਼ ਹੈ ਇਹ।
ਦੁੱਧ ਵਾਧੂ, ਮੈਂ ਤਾਂ ਵੀ ਸ਼ੇਕ ਬਣਾ ਕੇ ਪੀਊਂਗਾ।
ਸੇਵੀਆਂ।
ਸ਼ੇਕ ਬਣਾ ਕੇ ਪੀਊਂਗਾ।
ਸੇਵੀਆਂ ਬਣਾ ਲਓ।
ਖਾਓਗੇ ਤੁਸੀਂ?
ਥੋੜ੍ਹੀਆਂ ਬਣਾ।
ਫਿਰ ਬਣਾ ਲੈਂਦਾ।
ਆਹ ਦੇਖੋ ਜੀ, ਆਹ ਇਹਦਾ ਬਾਜੂ ਆ ਗਿਆ, ਆਹ ਇਹਦਾ ਘੇਰਾ, ਇਹਦੇ ਤੇ ਵਰਕ ਬਹੁਤ ਸੋਹਣਾ। ਦੇਖ, ਵਰਕ ਨਹੀਂ, ਸੌਰੀ, ਡਿਜ਼ਾਈਨ ਆ। ਦੇਖ, ਇਹਦੇ ਮਗਰ ਮੂਹਰੇ ਐ ਫੁੱਲ ਹੈ। ਤੇ ਇਹਨਾਂ ਦੀਆਂ ਆਹ ਇਹਦੀ ਪਲੇਨ ਬਾਟਮ ਹੈ। ਇਹ ਕਿੰਨੇ ਦਾ? 1135 ਦਾ।
ਪਿਛਲੀ ਵਾਰ ਇਹਦੇ ਪਿੱਛੇ ਲੋਕ ਕਿੰਨਾ ਕੁਛ ਕੀਤਾ ਸੀ, ਪਰ ਮੇਰੇ ਨਹੀਂ ਇਹ ਅੱਜ।
ਆਹ ਦੇਖੋ ਜੀ, ਦੁਬਾਰੇ ਆ ਗਏ। ਕਿੰਨੀਆਂ ਸੋਹਣੀਆਂ ਮਸਲੀਨ ਮੋਡਲ ਦੀਆਂ ਇਹਦੇ ਨਾਲ ਚੁੰਨੀਆਂ ਦੇਖੋ ਜੀ ਪੂਰੀਆਂ।
ਕਿੰਨੇ ਟਾਈਮ ਬਾਅਦ ਆਇਆ ਨਾ ਮੰਮੀ ਇਹ, ਲੋਕਾਂ ਨੇ ਕਿੰਨੀ
ਨਹੀਂ, ਮੈਂ ਖੋਲ ਕੇ ਦਿਖਾਉਂਦੀ ਵੀਰੇ, ਮੈਂ ਬਿਮਾਰ ਆ। ਇੱਕ ਚ ਆ ਗਿਆ ਪਰਪਲ ਕਲਰ, ਇੱਕ ਆ ਗਿਆ ਇਹਦੇ ਵਿੱਚ
ਮਸਟਰਡ,
ਇੱਕ ਆ ਗਿਆ ਇਹਦੇ ਵਿੱਚ
ਗ੍ਰੀਨ, ਪੈਰਟ।
ਪੈਰਟ। ਚਾਰ ਕਲਰ ਹੈ ਵੀਰੇ। ਕਿਸੇ ਨੂੰ ਸਾਡੀ ਵੀਡੀਓ ਵਧੀਆ ਲੱਗਦੀ ਹੈ, ਪਲੀਜ਼ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰੋ।
ਇਹ ਮੈਂ ਉਹ ਕਰਨੇ ਜੇ ਲਿਖਣੇ ਇਹ।
ਹਾਂ, ਆ ਦੇਖੋ ਜੀ, ਆਹ ਸੂਟ ਬੁੱਕ ਹੋ ਗਿਆ ਉਹਦੇ ਨਾਲ ਦਾ ਜਿਹੜਾ ਮੈਂ ਤੁਹਾਨੂੰ ਦੱਸ ਕੇ ਹਟੀ।
ਇਹ ਮੈਂ ਇਹਦਾ ਐਡਰੈਸ ਲਿਖਣੇ ਸਾਰੇ।
ਸੋ ਸਾਡੀ ਵੀਡੀਓ 'ਚ ਕੋਈ ਕਮੀ ਰਹੀ ਹੋਵੇ ਤਾਂ ਅਸੀਂ ਸੌਰੀ ਚਾਹੁੰਦੇ ਹਾਂ। ਮੇਰੀ ਸਿਹਤ ਨਹੀਂ ਠੀਕ ਰਹਿ ਰਹੀ ਵੀਰੇ, ਤੇ ਪਲੀਜ਼ ਸਾਨੂੰ ਵੱਧ ਤੋਂ ਵੱਧ ਸਪੋਰਟ ਕਰੋ। ਤੁਹਾਡਾ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਤੁਹਾਨੂੰ ਚੜ੍ਹਦੀ ਕਲਾ 'ਚ ਰੱਖੇ। ਆਪ ਸਭ ਨੂੰ ਮੇਰੇ ਵੱਲੋਂ ਸਤਿ ਸ੍ਰੀ ਅਕਾਲ।